ਸ਼ਹੀਦ ਸੁੱਖਾ ਸਿੰਘ ਮਹਿਤਾਬ ਸਿੰਘ। ਸੰਨ ਸਤਾਰਾਂ ਸੌ ਚੌਂਤੀ ਨੂੰ ਭਾਈ ਮਨੀ ਸਿੰਘ ਜੀ ਨੂੰ ਲਾਹੌਰ ਵਿਖੇ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਾਹਿਬ ਦੀ ਸ਼ਹਾਦਤ ਨੇ ਸਿੱਖਾਂ ਵਿੱਚ ਗੁੱਸੇ ਤੇ ਜੋਸ਼ ਦੀ ਲਹਿਰ ਭਰ ਦਿੱਤੀ। ਸਿੱਖਾਂ ਨੇ ਫੈਸਲਾ ਕੀਤਾ ਕਿ ਜਿਨ੍ਹਾਂ ਹਤਿਆਰਿਆਂ ਦਾ ਭਾਈ ਸਾਹਿਬ ਜੀ ਦੀ ਸ਼ਹੀਦੀ ਵਿੱਚ ਹੱਥ ਹੈ, ਉਹਨਾਂ ਨੂੰ ਪਾਰ ਬੁਲਾਇਆ ਜਾਵੇ। ਬੰਦ-ਬੰਦ ਕੱਟਣ ਦੀ ਸਜ਼ਾ ਅਬਦੁਲ ਰਜ਼ਾਕ ਦੀ ਨਿਗਰਾਨੀ ਵਿੱਚ ਭੁਗਤਾਈ ਗਈ ਸੀ। ਉਹ ਭਾਈ ਸਾਹਿਬ ਦੀ ਗ੍ਰਿਫਤਾਰੀ ਵੇਲੇ ਲਖਪਤ ਰਾਏ ਦੇ ਨਾਲ ਸੀ। ਸਿੰਘਾਂ ਨੇ ਪਿੱਛੋਂ ਸਮਾਂ ਪਾ ਕੇ ਕਾਜੀ ਦੇ ਜੱਦੀ ਪਿੰਡ ਅਲੀਗੜ੍ਹ, ਜ਼ਿਲ੍ਹਾ ਗੁਜਰਾਂਵਾਲਾ ਨੂੰ ਉਜਾੜ ਕੇ ਉਸ ਦਾ ਨਾਂ ਅਕਾਲਗੜ੍ਹ ਰੱਖਿਆ ਤੇ ਭਾਈ ਮਨੀ ਸਿੰਘ ਜੀ ਦੇ ਭਤੀਜੇ ਸਰਦਾਰ ਅੱਗੜ ਸਿੰਘ ਨੇ ਦਿਨ ਦਿਹਾੜੇ ਅਬਦੁਲ ਰਜ਼ਾਕ ਨੂੰ ਕਤਲ ਕਰ ਦਿੱਤਾ। ਜਿਸ ਕਾਜੀ ਨੇ ਫਤਵਾ ਦਿੱਤਾ ਸੀ, ਉਸ ਨੂੰ ਭਾਈ ਮਨੀ ਸਿੰਘ ਜੀ ਦੇ ਭਤੀਜੇ ਸਰਦਾਰ ਥਰਾਜ ਸਿੰਘ ਨੇ ਉਹਦੇ ਘਰ ਜਾ ਕੇ ਕਤਲ ਕੀਤਾ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਉੱਤੇ ਸਖਤੀ ਦਾ ਦੌਰ ਹੋਰ ਵੱਧ ਗਿਆ। ਸਿੱਖ ਵੀ ਇਹਨਾਂ ਜ਼ੁਲਮਾਂ ਤੋਂ ਬਚਣ ਲਈ ਲੱਖੀ ਜੰਗਲ, ਰਾਜਪੂਤਾਨੇ ਦੇ ਰੇਗਿਸਤਾਨਾਂ ਵਿੱਚ ਚਲੇ ਗਏ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਜ਼ੁਲਮ ਕਮਾਉਣ ਦਾ ਮੌਕਾ ਮਿਲ ਗਿਆ। ਉਸ ਨੇ ਸਾਰੀ ਤਾਕਤ ਪੰਜਾਬ ਵਿੱਚ ਸਿੱਖਾਂ ਨੂੰ ਮੁਕਾਉਣ ਉੱਤੇ ਲਗਾ ਦਿੱਤੀ। ਮੰਡਿਆਲੀ ਦਾ ਚੌਧਰੀ ਮੱਸਾ ਰੰਗੜ ਵੀ ਸਿੱਖਾਂ ਤੇ ਅੱਤਿਆਚਾਰ ਕਰਨ ਵਿੱਚ ਲੱਗ ਗਿਆ। ਹਕੂਮਤ ਨੇ ਹਰਿਮੰਦਰ ਸਾਹਿਬ ਤੇ ਕਬਜ਼ਾ ਕਰ ਲਿਆ ਤੇ ਅੰਮ੍ਰਿਤ ਸਰੋਵਰ ਨੂੰ ਪੂਰਨ ਦਾ ਫੁਰਮਾਨ ਜਾਰੀ ਕੀਤਾ। ਮੱਸਾ ਰੰਗੜ ਨੂੰ ਖੁੱਲ੍ਹ ਦਿੱਤੀ ਕਿ ਉਹ ਹਰਿਮੰਦਰ ਸਾਹਿਬ ਦੀ ਬੇਅਦਬੀ ਕਰੇ। ਉਹ ਤਾਂ ਪਹਿਲਾਂ ਹੀ ਸਿੱਖਾਂ ਦਾ ਵੈਰੀ ਸੀ। ਇਹ ਪਰਲੇ ਦਰਜੇ ਦਾ ਐਬੀ, ਦੁਰਾਚਾਰੀ ਤੇ ਸ਼ੈਤਾਨੀ ਰੂਹ ਵਾਲਾ ਬੰਦਾ ਸੀ। ਇਸ ਪਾਪੀ ਨੇ ਧਰਮ ਦੇ ਸਭ ਤੋਂ ਵੱਡੇ ਸੋਮੇ ਹਰਿਮੰਦਰ ਸਾਹਿਬ ਵਿੱਚ ਹੀ ਆਪਣਾ ਪਾਪਾਂ ਭਰਿਆ ਪਲੰਘ ਵਿਛਾ ਲਿਆ। ਇਹ ਇਖਲਾਕ ਦੀਆਂ ਸਾਰੀਆਂ ਹੱਦਾਂ ਟੱਪ ਕੇ ਹਰਿਮੰਦਰ ਸਾਹਿਬ ਵਿੱਚ ਹੀ ਹੁੱਕਾ ਪੀਂਦਾ ਤੇ ਵੇਸਵਾਵਾਂ ਦੇ ਨਾਚ ਨਚਾਉਣ ਲੱਗਾ। ਅੰਮ੍ਰਿਤ ਦੇ ਸੋਮੇ ਅੰਦਰ ਸ਼ਰਾਬ ਦੇ ਦੌਰ ਚੱਲ ਪਏ। ਇਹ ਦੁਰਦਸ਼ਾ ਸਿੱਖਾਂ ਤੋਂ ਸਹਾਰੀ ਨਾ ਗਈ। ਭਾਈ ਬੁਕਾਲਾ ਸਿੰਘ ਨਾਮ ਦੇ ਇੱਕ ਸਿੰਘ ਨੇ ਮੱਸੇ ਦੀ ਕਰਤੂਤ ਦੀ ਖ਼ਬਰ ਬੀਕਾਨੇਰ ਦੇ ਰੇਗਿਸਤਾਨ ਵਿੱਚ ਸਿੰਘਾਂ ਨੂੰ ਜਾ ਦੱਸੀ ਕਿ ਅੰਮ੍ਰਿਤਸਰ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦੀ ਅੱਤ ਹੋ ਗਈ ਹੈ। ਮੱਸਾ ਰੰਗੜ ਹਰਿਮੰਦਰ ਸਾਹਿਬ ਵਿੱਚ ਨੀਚਤਾ ਭਰੇ ਕਰਮ ਕਰ ਰਿਹਾ ਹੈ। ਇਹ ਸੁਣਦੇ ਸਾਰ ਹੀ ਜਥੇਦਾਰ ਬੁੱਢਾ ਸਿੰਘ ਜੀ ਨੇ ਬੁਕਾਲਾ ਸਿੰਘ ਨੂੰ ਕਿਹਾ ਕਿ ਤੂੰ ਗੁਰੂ ਘਰ ਦੀ ਬੇਅਦਬੀ ਤੱਕ ਕੇ ਜਿੰਦਾ ਕਿਉਂ ਮੁੜ ਆਇਆ ਹੈ? ਉੱਥੇ ਹੀ ਪ੍ਰਾਣ ਕਿਉਂ ਨਾ ਤਿਆਗ ਦਿੱਤੇ? ਗੁਰੂ ਦਸ਼ਮੇਸ਼ ਦਾ ਸਿੰਘ ਹੋ ਕੇ ਕੰਡ ਕਿਉਂ ਵਿਖਾ ਦਿੱਤੀ ਹੈ? ਜਿਹੜੀ ਕੌਮ ਅਣਖ ਗੁਆ ਲਵੇ, ਉਹ ਬਹੁਤੀ ਦੇਰ ਜਿਉਂਦੀ ਨਹੀਂ ਰਹਿ ਸਕਦੀ। ਜਿਹੜੀਆਂ ਕੌਮਾਂ ਨੂੰ ਮਰਨ ਦਾ ਚਾਅ ਹੁੰਦਾ ਹੈ, ਉਹ ਕੌਮਾਂ ਰਾਜ ਕਰਦੀਆਂ ਹਨ। ਤੂੰ ਉੱਥੇ ਹੀ ਖੰਡਾ ਖੜਕਾਉਂਦਾ ਤੇ ਲੜ ਕੇ ਸ਼ਹੀਦ ਹੋ ਜਾਂਦਾ। ਮਿਆਨ ਵਿੱਚੋਂ ਆਪਣੀ ਤੇਗ ਧੂਹ ਕੇ ਮੱਸੇ ਦਾ ਸਿਰ ਧੌਣ ਨਾਲੋਂ ਅਲੱਗ ਕਰ ਦਿੰਦਾ। ਤੂੰ ਖਾਨਾਂ ਦੇ ਡੱਕਰੇ ਕਰ ਦਿੰਦਾ ਤਾਂ ਕਿ ਉਹ ਤੌਬਾ ਤੌਬਾ ਕਰ ਉੱਠੇ ਤੇ ਅੱਗੇ ਵਾਸਤੇ ਹਰਿਮੰਦਰ ਸਾਹਿਬ ਵਿੱਚ ਕਦੀ ਪੈਰ ਨਾ ਪਾਉਂਦੇ।
ਭਾਈ ਬਕਾਲਾ ਸਿੰਘ ਨੇ ਜਵਾਬ ਦਿੱਤਾ ਕਿ ਮੈਂ ਮਰਨ ਤੋਂ ਨਹੀਂ ਡਰਦਾ, ਮੈਂ ਤਾਂ ਸਿਰਫ਼ ਪੰਥ ਨੂੰ ਖ਼ਬਰ ਦੇਣ ਆਇਆ ਹਾਂ ਕਿ ਜ਼ਕਰੀਆ ਬੜੇ ਹੰਕਾਰ ਦੇ ਬੋਲ ਬੋਲਦਾ ਹੈ ਤੇ ਕਹਿ ਰਿਹਾ ਕਿ ਉਹ ਸਿੱਖ ਨਹੀਂ ਰਹੇ ਜੋ ਅਣਖ ਲਈ ਲੜ ਮਰਦੇ ਸਨ। ਇਹ ਸਿੱਖ ਕੇਵਲ ਨਾਮ ਦੇ ਸਿੱਖ ਹਨ। ਤੁਸੀਂ ਤਾਂ ਜਾਨਾਂ ਬਚਾ ਕੇ ਇੱਥੇ ਤੁਰ ਆਏ ਹੋ, ਪਰ ਜੋ ਪੰਜਾਬ ਵਿੱਚ ਹਨ ਉਹ ਸ਼ਹੀਦੀਆਂ ਪਾ ਰਹੇ ਹਨ, ਅਕਾਲ ਅਕਾਲ ਬੋਲ ਸੀਸ ਵਾਰ ਰਹੇ ਹਨ। ਇਸ ਬੋਲੀ ਨੇ ਖਾਲਸੇ ਨੂੰ ਗੋਲੀ ਵਾਂਗ ਬੰਨ੍ਹਿਆ। ਸਭ ਦੇ ਡੋਲੇ ਫਰਕਣ ਲੱਗ ਪਏ, ਲਹੂ ਖੌਲਣ ਲੱਗ ਪਿਆ, ਅੱਖਾਂ ਲਾਲ ਹੋ ਗਈਆਂ। ਸਿੰਘਾਂ ਦੇ ਹੱਥ ਤਲਵਾਰਾਂ ਦੀਆਂ ਮੁੱਠਾਂ 'ਤੇ ਚਲੇ ਗਏ। ਸਿੱਖੀ ਅਣਖ ਤਰਲੋ ਮੱਛੇ ਹੋ ਉੱਠੀ। ਇਹ ਖ਼ਿਆਲ ਉਹਨਾਂ ਦੇ ਅੰਦਰ ਉਬਾਲੇ ਖਾਣ ਲੱਗਾ ਕਿ ਸਿਰ ਵਾਰ ਕੇ ਧਰਮ ਦੀ ਰਾਖੀ ਕੀਤੀ ਜਾ ਸਕਦੀ ਹੈ।
ਜਥੇਦਾਰ ਬੁੱਢਾ ਸਿੰਘ ਨੇ ਕਿਹਾ ਕਿ ਜੋ ਭਾਗੀ ਮੁਗ਼ਲਾਂ ਨੇ ਸਾਨੂੰ ਪਾਈ ਹੈ, ਉਹ ਦੂਣੀ ਚੌਣੀ ਕਰਕੇ ਵਾਪਸ ਕਰਨੀ ਹੈ। ਹਰਿਮੰਦਰ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਜ਼ਰੂਰ ਦੇਣੀ ਹੈ। ਸਾਡਾ ਜੱਗ 'ਤੇ ਜਿਉਣਾ ਕਾਹਦਾ ਜੇ ਅਸੀਂ ਮੱਸੇ ਦੀ ਅਲਖ ਨਹੀਂ ਮੁਕਾਉਂਦੇ। ਹਰਿਮੰਦਰ ਸਾਨੂੰ ਜਾਨ ਤੋਂ ਪਿਆਰਾ ਹੈ। ਜਿਹੜਾ ਸਿੰਘ ਮੱਸੇ ਦਾ ਸਿਰ ਵੱਢ ਕੇ ਲਿਆਏਗਾ, ਉਹ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰੇਗਾ। ਜਥੇਦਾਰ ਦੀ ਲਲਕਾਰ ਸੁਣ ਕੇ ਦੀਵਾਨ ਵਿੱਚੋਂ ਪਿੰਡ ਮੀਰਾਕੋਟ ਦੇ ਭਾਈ ਮਹਿਤਾਬ ਸਿੰਘ ਤੇ ਪਿੰਡ ਮਾੜੀ ਕੰਬੋਕੀ ਦੇ ਭਾਈ ਸੁੱਖਾ ਸਿੰਘ ਜੀ ਉੱਠ ਕੇ ਬੇਨਤੀ ਕੀਤੀ, ਖਾਲਸਾ ਜੀ, ਸਾਨੂੰ ਆਗਿਆ ਦਿਓ, ਅਸੀਂ ਪਾਪੀ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਈਏ। ਸ਼ਹੀਦੀ ਪਾ ਗਏ ਤਾਂ ਗੁਰੂ ਚਰਨਾਂ ਵਿੱਚ ਜਾਵਾਂਗੇ। ਇਸ ਤੋਂ ਵੱਧ ਚੰਗੇ ਭਾਗ ਕੀ ਹੋ ਸਕਦੇ ਹਨ? ਮੌਤ ਵੇਖ ਕੇ ਜੋ ਡਰ ਜਾਏ, ਉਹਦੀ ਕਿਧਰੇ ਵੀ ਗੱਲ ਨਹੀਂ ਬਣਦੀ। ਆਪਣੇ ਜੀਣ ਲਈ ਜਿਹੜਾ ਈਮਾਨ ਵੇਚੇ, ਉਹਦੇ ਜੀਣ ਦਾ ਕੋਈ ਹੱਜ ਨਹੀਂ। ਜਿਹੜਾ ਕੁਰਬਾਨੀ ਤੋਂ ਪਿੱਛੇ ਹਟ ਜਾਵੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਅਸਲ ਵਿੱਚ ਉਹ ਮਰ ਕੇ ਵੀ ਜਿਉਂਦੇ ਹਨ ਜਿਹੜੇ ਧਰਮ ਲਈ ਮਰ ਮਿਟਦੇ ਹਨ। ਗੁਰੂ ਦਰਸਾਏ ਮਾਰਗ 'ਤੇ ਚੱਲਦਿਆਂ ਜੇ ਸੀਸ ਵਾਰ ਦਿੱਤਾ ਜਾਏ ਤਾਂ ਜਨਮ ਮਰਨ ਦੋਨੇ ਸਫਲ ਹੋ ਜਾਂਦੇ ਹਨ।